ਕੰਗਨਾ ਰਣੌਤ ਅਕਸਰ ਹੀ ਸੁਰਖੀਆਂ ਦੇ ਵਿੱਚ ਦਿਖਾਈ ਦਿੰਦੀ ਹੈ। ਕਦੇ ਕਿਸੇ ਨੂੰ ਲੈ ਕੇ ਵਿਵਾਦ ਛਿੜਿਆ ਹੁੰਦਾ ਹੈ ਤੇ ਕਦੇ ਕਿਸੇ ਨੂੰ ਲੈ ਕੇ ਵਿਵਾਦ ਛਿੜਿਆ ਹੁੰਦਾ, ਤੇ ਅਕਸਰ ਹੀ ਪੰਜਾਬੀ ਇੰਡਸਟਰੀ ਦੇ ਗਾਇਕਾਂ ਦੇ ਨਾਲ ਤਾਂ ਉਸਨੇ ਲਗਭਗ ਵਿਵਾਦ ਛੇੜਿਆ ਹੀ ਹੁੰਦਾ ਹੈ। ਬੀਤੇ ਟਾਈਮ ਦੇ ਵਿੱਚ ਵੇਖਿਆ ਗਿਆ ਕਿ ਕੰਗਨਾ ਰਣੌਤ ਦੇ ਵੱਲੋਂ ਸ਼ੁਭ ਨੂੰ ਲੈ ਕੇ ਕਾਫੀ ਗੱਲਾਂ ਕੀਤੀਆਂ ਜਾਂਦੀਆਂ ਨੇ, ਕਾਫੀ ਉਸਦੇ ਗਾਣਿਆਂ ਨੂੰ ਲੈ ਕੇ, ਕਾਫੀ ਉਸਦੇ ਇੱਕ ਸਟੇਜ ਸ਼ੋਅ ਨੂੰ ਲੈ ਕੇ ਜਦੋਂ ਉਸਦੀ ਹੁੱਡੀ ਦਿਖਾਈ ਜਾਂਦੀ ਹੈ ਤਾਂ ਉਸ ਤੇ ਕਾਫੀ ਟਰੋਲ ਕਰਦੀ ਹੋਈ ਨਜ਼ਰ ਆਉਂਦੀ ਹੈ ਕੰਗਨਾ ਰਣੌਤ। ਤੇ ਉੱਥੇ ਹੀ ਅੱਜ ਦੂਸਰੇ ਪਾਸੇ ਇੱਕ ਚੀਜ਼ ਦੇਖੀ ਗਈ ਜਿਸ ਨੇ ਸਾਰਿਆਂ ਨੂੰ ਹੀ ਹੈਰਾਨ ਕਰ ਦਿੱਤਾ। ਕੰਗਨਾ ਰਣੌਤ ਨੇ ਆਪਣੇ ਭਤੀਜੇ ਦੀ ਇੰਸਟਾਗ੍ਰਾਮ ਤੇ ਸਟੋਰੀ ਪਾਈ। ਉਸ ਸਟੋਰੀ ਦੇ ਵਿੱਚ ਉਸਨੇ ਦੇਖਿਆ ਕਿ ਸ਼ੁਭ ਦਾ ਗਾਣਾ ਲਗਾ ਕੇ ਸਟੋਰੀ ਪਾਈ ਗਈ, ਜਿਸ ਤੋਂ ਬਾਅਦ ਇਹ ਸਟੋਰੀ ਖੂਬ ਜ਼ਿਆਦਾ ਵਾਇਰਲ ਹੋਈ। ਇੱਕ ਪਾਸੇ ਤਾਂ ਕੰਗਨਾ ਰਣੌਤ ਸ਼ੁਭ ਦੇ ਉੱਪਰ ਵੱਡੇ ਇਲਜ਼ਾਮ ਲਗਾਉਂਦੀ ਹੋਈ ਦਿਖਾਈ ਦਿੰਦੀ ਹੈ ਤੇ ਦੂਸਰੇ ਪਾਸੇ ਕੰਗਨਾ ਰਣੌਤ, ਉਹੀ ਕੰਗਨਾ ਰਣੌਤ ਜੋ ਕਿ ਵੱਡੇ ਇਲਜ਼ਾਮ ਲਗਾ ਰਹੀ ਸੀ ਸ਼ੁਭ ਤੇ, ਤੇ ਉਸਨੇ ਆਪਣੇ ਭਤੀਜੇ ਦੀ ਫੋਟੋ ਤੇ ਸ਼ੁਭ ਦਾ ਹੀ ਗਾਣਾ ਲਗਾਇਆ, ਜਿਸ ਤੋਂ ਬਾਅਦ ਉਸ ਨੂੰ ਕਾਫੀ ਜ਼ਿਆਦਾ ਹੁਣ ਟਰੋਲ ਕੀਤਾ ਜਾ ਰਿਹਾ ਹੈ, ਕਾਫੀ ਜ਼ਿਆਦਾ ਉਸ ਦੀ ਚਰਚਾ ਕੀਤੀ ਜਾ ਰਹੀ ਹੈ ਤੇ ਇਹ ਸਟੋਰੀ ਖੂਬ ਜ਼ਿਆਦਾ ਵਾਇਰਲ ਵੀ ਹੁੰਦੀ ਦਿਖਾਈ ਦੇ ਰਹੀ ਹੈ। ਸੁਰਖੀਆਂ ਦੇ ਵਿੱਚ ਰਹਿਣ ਲਈ ਅਕਸਰ ਹੀ ਕੰਗਨਾ ਰਣੌਤ ਦੇ ਵੱਲੋਂ ਨਵਾਂ ਤੋਂ ਨਵਾਂ ਕੋਈ ਨਾ ਕੋਈ ਵਿਵਾਦ ਛੇੜਿਆ ਹੀ ਹੁੰਦਾ ਹੈ। ਤੇ ਹੁਣ ਇਸ ਵਿਵਾਦ ਨੂੰ ਕਹੀਏ ਤਾਂ ਇਹ ਸਿੱਧਾ ਸਿੱਧਾ ਗੱਲ ਕਹੀਏ ਤੇ ਸ਼ੁਭ ਦੇ ਗਾਣੇ ਤੋਂ ਬਾਅਦ, ਸ਼ੁਭ ਦਾ ਗਾਣਾ ਲਗਾਉਣ ਤੋਂ ਬਾਅਦ ਇਹ ਸਟੋਰੀ ਖੂਬ ਵਾਇਰਲ ਹੋ ਰਹੀ ਹੈ ਤੇ ਹੁਣ ਕੰਗਨਾ ਰਣੌਤ ਤੇ ਤੰਜ ਕੱਸੇ ਜਾ ਰਹੇ ਨੇ ਤੇ ਹੁਣ ਕੰਗਨਾ ਰਣੌਤ ਤੇ ਇੱਕ ਟਰੋਲਿੰਗ ਚੱਲ ਰਹੀ ਹੈ ਕਿ ਹੁਣ ਪਹਿਲਾਂ ਤਾਂ ਸ਼ੁਭ ਤੇ ਵਿਵਾਦ ਕਰਦੀ ਹੈ ਤੇ ਹੁਣ ਆਪਣੇ ਹੀ ਸਟੋਰੀ ਤੇ ਉਸ ਦਾ ਗਾਣਾ ਲਗਾਉਂਦੀ ਹੈ। ਸ਼ੁਭ ਪੰਜਾਬੀ ਇੰਡਸਟਰੀ ਦਾ ਇੱਕ ਬਹੁਤ ਹੀ ਉੱਭਰਦਾ ਹੋਇਆ ਸਿਤਾਰਾ ਹੈ। ਸ਼ੁਭ ਦਾ ਸ਼ੁਭ ਦੇ ਗਾਣਿਆਂ ਦੀ ਜੇ ਅਸੀਂ ਗੱਲ ਕਰਦੇ ਹਾਂ, ਲੋਕ ਕਾਫੀ ਪਸੰਦ ਕਰਦੇ ਨੇ। ਜਿਹੜਾ ਵੀ ਗਾਣਾ ਸ਼ੁਭ ਦੇ ਵੱਲੋਂ ਕੱਢਿਆ ਜਾਂਦਾ ਹੈ ਉਹ ਬਹੁਤ ਹੀ ਜਲਦੀ ਚੜ੍ਹ ਜਾਂਦਾ ਹੈ, ਬਹੁਤ ਹੀ ਜਲਦੀ ਲੋਕਾਂ ਨੂੰ ਪਸੰਦ ਆਉਂਦਾ ਹੈ। ਹਾਲੀਵੁੱਡ ਬਾਲੀਵੁੱਡ ਦੇ ਵਿੱਚ ਵੀ ਇੱਕ ਸ਼ੁਭ ਦਾ ਵੱਖਰਾ ਹੀ ਸਵੈਗ ਬਣਿਆ ਦਿਖਾਈ ਦੇ ਰਿਹਾ। ਤੇ ਉੱਥੇ ਹੀ ਜਦੋਂ ਕੰਗਨਾ ਰਣੌਤ ਦੇ ਵੱਲੋਂ ਇਹ ਉਸ ਤੇ ਵਿਵਾਦ ਕੀਤਾ ਜਾਂਦਾ ਹੈ ਤੇ ਸਾਰੀ ਇੰਡਸਟਰੀ ਸ਼ੁਭ ਦੇ ਨਾਲ ਖੜੀ ਦਿਖਾਈ ਦਿੰਦੀ ਹੈ, ਪਰ ਉੱਥੇ ਹੀ ਜਦੋਂ ਅੱਜ ਸ਼ੁਭ ਦਾ ਗਾਣਾ ਕੰਗਨਾ ਰਣੌਤ ਨੇ ਆਪਣੀ ਸਟੋਰੀ ਤੇ ਲਗਾਇਆ ਤੇ ਇਹ ਵੀ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ। ਕੰਗਨਾ ਰਣੌਤ ਅਕਸਰ ਹੀ ਸੁਰਖੀਆਂ ਦੇ ਵਿੱਚ ਦਿਖਾਈ ਦਿੰਦੀ ਹੈ। ਕਦੇ ਕਿਸੇ ਨੂੰ ਲੈ ਕੇ ਵਿਵਾਦ ਛਿੜਿਆ ਹੁੰਦਾ ਹੈ ਤੇ ਕਦੇ ਕਿਸੇ ਨੂੰ ਲੈ ਕੇ ਵਿਵਾਦ ਛਿੜਿਆ ਹੁੰਦਾ, ਤੇ ਅਕਸਰ ਹੀ ਪੰਜਾਬੀ ਇੰਡਸਟਰੀ ਦੇ ਗਾਇਕਾਂ ਦੇ ਨਾਲ ਤਾਂ ਉਸਨੇ ਲਗਭਗ ਵਿਵਾਦ ਛੇੜਿਆ ਹੀ ਹੁੰਦਾ ਹੈ। ਬੀਤੇ ਟਾਈਮ ਦੇ ਵਿੱਚ ਵੇਖਿਆ ਗਿਆ ਕਿ ਕੰਗਨਾ ਰਣੌਤ ਦੇ ਵੱਲੋਂ ਸ਼ੁਭ ਨੂੰ ਲੈ ਕੇ ਕਾਫੀ ਗੱਲਾਂ ਕੀਤੀਆਂ ਜਾਂਦੀਆਂ ਨੇ, ਕਾਫੀ ਉਸਦੇ ਗਾਣਿਆਂ ਨੂੰ ਲੈ ਕੇ, ਕਾਫੀ ਉਸਦੇ ਇੱਕ ਸਟੇਜ ਸ਼ੋਅ ਨੂੰ ਲੈ ਕੇ ਜਦੋਂ ਉਸਦੀ ਹੁੱਡੀ ਦਿਖਾਈ ਜਾਂਦੀ ਹੈ ਤਾਂ ਉਸ ਤੇ ਕਾਫੀ ਟਰੋਲ ਕਰਦੀ ਹੋਈ ਨਜ਼ਰ ਆਉਂਦੀ ਹੈ ਕੰਗਨਾ ਰਣੌਤ। ਤੇ ਉੱਥੇ ਹੀ ਅੱਜ ਦੂਸਰੇ ਪਾਸੇ ਇੱਕ ਚੀਜ਼ ਦੇਖੀ ਗਈ ਜਿਸ ਨੇ ਸਾਰਿਆਂ ਨੂੰ ਹੀ ਹੈਰਾਨ ਕਰ ਦਿੱਤਾ। ਕੰਗਨਾ ਰਣੌਤ ਨੇ ਆਪਣੇ ਭਤੀਜੇ ਦੀ ਇੰਸਟਾਗ੍ਰਾਮ ਤੇ ਸਟੋਰੀ ਪਾਈ। ਉਸ ਸਟੋਰੀ ਦੇ ਵਿੱਚ ਉਸਨੇ ਦੇਖਿਆ ਕਿ ਸ਼ੁਭ ਦਾ ਗਾਣਾ ਲਗਾ ਕੇ ਸਟੋਰੀ ਪਾਈ ਗਈ, ਜਿਸ ਤੋਂ ਬਾਅਦ ਇਹ ਸਟੋਰੀ ਖੂਬ ਜ਼ਿਆਦਾ ਵਾਇਰਲ ਹੋਈ। ਇੱਕ ਪਾਸੇ ਤਾਂ ਕੰਗਨਾ ਰਣੌਤ ਸ਼ੁਭ ਦੇ ਉੱਪਰ ਵੱਡੇ ਇਲਜ਼ਾਮ ਲਗਾਉਂਦੀ ਹੋਈ ਦਿਖਾਈ ਦਿੰਦੀ ਹੈ। ਤੇ ਦੂਸਰੇ ਪਾਸੇ ਕੰਗਨਾ ਰਣੌਤ, ਉਹੀ ਕੰਗਨਾ ਰਣੌਤ ਜੋ ਕਿ ਵੱਡੇ ਇਲਜ਼ਾਮ ਲਗਾ ਰਹੀ ਸੀ ਸ਼ੁਭ ਤੇ, ਤੇ ਉਸਨੇ ਆਪਣੇ ਭਤੀਜੇ ਦੀ ਫੋਟੋ ਤੇ ਸ਼ੁਭ ਦਾ ਹੀ ਗਾਣਾ ਲਗਾਇਆ, ਜਿਸ ਤੋਂ ਬਾਅਦ ਉਸ ਨੂੰ ਕਾਫੀ ਜ਼ਿਆਦਾ ਹੁਣ ਟਰੋਲ ਕੀਤਾ ਜਾ ਰਿਹਾ ਹੈ, ਕਾਫੀ ਜ਼ਿਆਦਾ ਉਸ ਦੀ ਚਰਚਾ ਕੀਤੀ ਜਾ ਰਹੀ ਹੈ ਤੇ ਇਹ ਸਟੋਰੀ ਖੂਬ ਜ਼ਿਆਦਾ ਵਾਇਰਲ ਵੀ ਹੁੰਦੀ ਦਿਖਾਈ ਦੇ ਰਹੀ ਹੈ। ਸਰ ਸੁਰਖੀਆਂ ਦੇ ਵਿੱਚ ਰਹਿਣ ਲਈ ਅਕਸਰ ਹੀ ਕੰਗਨਾ ਰਣੌਤ ਦੇ ਵੱਲੋਂ ਨਵਾਂ ਤੋਂ ਨਵਾਂ ਕੋਈ ਨਾ ਕੋਈ ਵਿਵਾਦ ਛੇੜਿਆ ਹੀ ਹੁੰਦਾ ਹੈ। ਤੇ ਹੁਣ ਇਸ ਵਿਵਾਦ ਨੂੰ ਕਹੀਏ ਤਾਂ ਇਹ ਸਿੱਧਾ ਸਿੱਧਾ ਗੱਲ ਕਹੀਏ ਤੇ ਸ਼ੁਭ ਦੇ ਗਾਣੇ ਤੋਂ ਬਾਅਦ, ਸ਼ੁਭ ਦਾ ਗਾਣਾ ਲਗਾਉਣ ਤੋਂ ਬਾਅਦ ਇਹ ਸਟੋਰੀ ਖੂਬ ਵਾਇਰਲ ਹੋ ਰਹੀ ਹੈ ਤੇ ਹੁਣ ਕੰਗਨਾ ਰਣੌਤ ਤੇ ਤੰਜ ਕੱਸੇ ਜਾ ਰਹੇ ਨੇ। ਤੇ ਹੁਣ ਕੰਗਨਾ ਰਣੌਤ ਤੇ ਇੱਕ ਟਰੋਲਿੰਗ ਚੱਲ ਰਹੀ ਹੈ ਕਿ ਹੁਣ ਪਹਿਲਾਂ ਤਾਂ ਸ਼ੁਭ ਤੇ ਵਿਵਾਦ ਕਰਦੀ ਹੈ ਤੇ ਹੁਣ ਆਪਣੇ ਹੀ ਸਟੋਰੀ ਤੇ ਉਸ ਦਾ ਗਾਣਾ ਲਗਾਉਂਦੀ ਹੈ। ਸ਼ੁਭ ਪੰਜਾਬੀ ਇੰਡਸਟਰੀ ਦਾ ਇੱਕ ਬਹੁਤ ਹੀ ਉੱਭਰਦਾ ਹੋਇਆ ਸਿਤਾਰਾ ਹੈ। ਸ਼ੁਭ ਦਾ ਸ਼ੁਭ ਦੇ ਗਾਣਿਆਂ ਦੀ ਜੇ ਅਸੀਂ ਗੱਲ ਕਰਦੇ ਹਾਂ, ਲੋਕ ਕਾਫੀ ਪਸੰਦ ਕਰਦੇ ਨੇ। ਜਿਹੜਾ ਵੀ ਗਾਣਾ ਸ਼ੁਭ ਦੇ ਵੱਲੋਂ ਕੱਢਿਆ ਜਾਂਦਾ ਹੈ ਉਹ ਬਹੁਤ ਹੀ ਜਲਦੀ ਚੜ੍ਹ ਜਾਂਦਾ ਹੈ, ਬਹੁਤ ਹੀ ਜਲਦੀ ਲੋਕਾਂ ਨੂੰ ਪਸੰਦ ਆਉਂਦਾ ਹੈ। ਹਾਲੀਵੁੱਡ, ਬਾਲੀਵੁੱਡ ਦੇ ਵਿੱਚ ਵੀ ਇੱਕ ਸ਼ੁਭ ਦਾ ਵੱਖਰਾ ਹੀ ਸਵੈਗ ਬਣਿਆ ਦਿਖਾਈ ਦੇ ਰਿਹਾ। ਤੇ ਉੱਥੇ ਹੀ ਜਦੋਂ ਕੰਗਨਾ ਰਣੌਤ ਦੇ ਵੱਲੋਂ ਇਹ ਉਸ ਤੇ ਵਿਵਾਦ ਕੀਤਾ ਜਾਂਦਾ ਹੈ ਤੇ ਸਾਰੀ ਇੰਡਸਟਰੀ ਸ਼ੁਭ ਦੇ ਨਾਲ ਖੜੀ ਦਿਖਾਈ ਦਿੰਦੀ ਹੈ, ਪਰ ਉੱਥੇ ਹੀ ਜਦੋਂ ਅੱਜ ਸ਼ੁਭ ਦਾ ਗਾਣਾ ਕੰਗਨਾ ਰਣੌਤ ਨੇ ਆਪਣੀ ਸਟੋਰੀ ਤੇ ਲਗਾਇਆ ਤੇ ਇਹ ਵੀ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ।